ਸੰਗਤਾਂ ਦਿਖ ਨਹੀਂ ਰਹੀਆਂ ਅੱਜ ਕਿਤੇ। ਲੈ ਲੈ, ਸੰਗਤਾਂ ਤਾਂ ਕਹਿੰਦੇ ਇਹ ਬੈਠੀਆਂ ਨੇ। ਹਾਂਜੀ ਗੱਭਰੂ ਜੀ, ਸਤਿ ਸ੍ਰੀ ਅਕਾਲ ਜੀ। ਇੱਧਰ ਸਾਡੇ ਕਾਕਾ ਜੀ ਚੁੱਲ੍ਹੇ ਮੂਹਰੇ ਬੈਠੇ ਆ, ਅੱਗ ਸੇਕ ਰਹੇ। ਕਿਆ ਬਾਤ ਹੈ ਚੰਨੋ, ਮੱਕੀ ਦੀ ਰੋਟੀ।
ਅੱਧੀ ਕੁ ਖਾ ਕੇ ਜਾ ਕੇ ਹੁਣ ਵੀਡੀਓ ਬਣਾ ਰਹੇ।
ਤੂੰ ਸਾਰਾ ਪਲਾਨ ਚੌਪਟ ਕਰਤਿਆ ਹੈ, ਰਿਵੀਲ ਕਰਤਿਆ।
ਫੇਰ ਲੋਕਾਂ ਨੇ ਕਹਿਣਾ ਮੈਨੂੰ ਕਮੈਂਟ ਕਰਨਾ ਸੀ, ਚੰਨਾ ਤੇਰੀ ਰੋਟੀ ਗਏ ਦੀ ਅੱਧੀ ਟੁੱਟੀ ਅੱਧੀ ਬਣੀ ਆ।
ਜਾ ਏ, ਸਕ੍ਰਿਪਟਡ ਫੇਲ ਹੋ ਗਈ। ਰੋਟੀ ਮੱਕੀ ਦੀ ਅਸੀਂ ਬਣਾ ਲਈ।
ਤੁਹਾਨੂੰ ਪਤਾ ਅੱਜ ਤੱਕ ਆਪਾਂ ਕੁਝ ਸਕ੍ਰਿਪਟਡ ਨਹੀਂ ਕੀਤਾ।
ਹਾਂ, ਨੈਚੁਰਲ।
ਮਜ਼ਾਕ ਨਹੀਂ ਕਰਨਾ।
ਹਾਂਜੀ ਉਸਤਾਦ ਜੀ, ਤੁਸੀਂ ਕੀ ਦੇਖਦੇ ਪਏ ਜੇ?
ਪੂਚੀ ਹੋਣੀ।
ਪੂਚੀ ਹੋਣੀ। ਲੈ ਲੈ, ਦਾਦੂ ਕੋ ਰਹਿੰਦਾ ਇਹ, ਦਾਦੂ ਦੇ ਗਲ ਤੇ ਹਾਰ ਹੈ।
ਮੇਰੇ ਮੈਂ ਜਮਾ ਨਹੀਂ ਰੋਂਦੇ ਦਾ ਦੋਏ ਆ ਕੇ।
ਇਹ ਕਿੱਟੀ ਆ, ਉਹ ਰਾਣੀ ਹਾਰ ਆ।
ਹੈ ਨਾ ਡੈਡੀ, ਇਹ ਕੀਟੀ ਹਾਰ ਹੈ। ਬੁਲਬੁਲੇ ਵਾਲ ਦਾ।
ਫਾਟੇ ਬਾਤ।
ਇੱਕ ਰਾਣੀ ਹਾਰ ਅੰਦਰ ਹੈ, ਉਹ ਲੜ ਕੇ ਗਿਆ ਏ।
ਅਨਾੜੀ ਹੱਥ ਜੇ ਮੈਂ ਕਿ ਮੱਝ ਕੇ ਕਹੇ ਮੈਨੂੰ ਲੈ ਕੇ ਦੇਖ, ਭੱਜੀ ਆਊਗੀ ਗੋਲੀ ਵਾਂਗੂ, ਜਾ ਕੇ ਛੇੜ ਦੇ।
ਰੁਕ ਜਾ, ਛੇੜੇ ਦਿੰਦਾ। ਮਾਇਰਾ, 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 ਦਾਦੂ ਗਈ, ਦਾਦੂ ਗਈ, ਦੇਖ ਦਾਦੂ ਗਈ। ਕਿੱਥੇ ਗਈ ਦਾਦੂ? ਹਾਏ, ਦਾਦੂ ਗਈ। ਦੇਖ ਲਓ ਕਿੱਡੀ ਖਰਾਬ ਹੋ ਗਈ। ਆਹ ਹਾਲ ਹੈ, ਦੇਖ ਲਓ। ਫਿਰ ਲੋਕ ਕਹਿੰਦੇ ਲੈ ਕੇ ਆਪਣੇ, ਅਸੀਂ ਵੀ ਜਿਵੇਂ ਅਮੀਰ ਕਰਦੇ ਹੁੰਦੇ ਸੀ ਨਾ ਆਪਣੇ ਨਿਆਣੇ ਨੂੰ, ਆਹ ਚੀਜ਼ਾਂ ਲੈ ਕੇ ਦਿੱਤੀਆਂ। ਦੇਖ ਲਓ ਕਿਆ ਹੋ ਰਿਹਾ ਇਹਨਾਂ ਨਾਲ। ਇਹ ਵੀ ਕਹਿੰਦੇ ਹੁਣ ਕਿੱਥੇ ਆ ਗਏ, ਉੱਥੇ ਆ ਗਏ ਜਿੱਥੇ ਕੋਈ ਇੱਜ਼ਤ ਹੀ ਨਹੀਂ ਹੈ। ਡੈਡੀ।
ਓਏ ਆ ਦੇਖ, ਉਹਨੂੰ ਲੈ ਕੇ ਚੱਲਿਆ।
ਦੇਖੀ, ਇਹਨੂੰ ਆਹ ਲੈ ਕੇ ਦਿੱਤੀ। ਚੰਨੋ ਕਹਿੰਦੀ ਆਪਾਂ ਆਪਣੇ ਨਿਆਣਿਆਂ ਨੂੰ ਇਹੋ ਜਿਹੇ ਬਣਾਉਣਾ, ਇਹੋ ਜਿਹੀਆਂ ਚੀਜ਼ਾਂ ਲੈ ਕੇ ਦੇਣੀਆਂ। ਆਹ ਦੇਖ ਲੈ। ਐ ਡੈਡੀ, ਇਹਦੇ ਨਾਲੋਂ ਅਸੀਂ ਉਹ ਨਹੀਂ ਚੰਗੇ ਸੀ ਸਰਕਾਰੀ ਸਕੂਲਾਂ ਵਾਲੇ।
ਹੁਣ ਤਾਂ ਟਾਈਮ ਵਧਾ ਦਿੱਤਾ ਭਗਵੰਤ ਮਾਨ ਨੇ ਸਕੂਲ ਦਾ।
ਐ ਡੈਡੀ।
ਭਗਵੰਤ ਮਾਨ ਨੇ ਟਾਈਮ ਵੀ ਵਧਾ ਦਿੱਤਾ ਸਕੂਲਾਂ ਦਾ।
ਸਰਕਾਰਾਂ ਦੀ ਗੱਲ ਛੇੜ ਲਈ ਡੈਡੀ ਨੇ, ਹੁਣ ਸਰਕਾਰਾਂ ਦੀ ਗੱਲ ਕਰਦੇ ਆ। ਕਹਿੰਦੇ ਵੀ ਮੈਂ ਸਵੇਰ ਦਾ ਨਿਊਜ਼ ਸੁਣ ਰਿਹਾ, ਸਵੇਰ ਦੀ ਹੈ ਨਾ ਡੈਡੀ, ਜਿਹੜੀ ਸਕੀਮ ਜੀ ਲਾਗੂ ਕਰੀ ਉਹਨਾਂ ਨੇ ਵੀ 7 ਸਾਲ ਦੀ ਸਜ਼ਾ ਹਨਾ, 10 ਲੱਖ ਰੁਪਏ ਜੁਰਮਾਨਾ ਹਨਾ।
ਆ ਕਿਆ ਕਰ ਕਰ
ਇਹ ਬਹੁਤ ਗਲਤ ਗੱਲ ਹੈ। ਜਿਵੇਂ ਨਾ ਪਹਿਲਾਂ ਕਿਸਾਨਾਂ ਨਾਲ ਹੋਇਆ, ਇਹ ਮੋਦੀ ਪਤਾ ਨਹੀਂ ਕੀ ਕਰੀ ਜਾਂਦਾ ਨਾ। ਪਹਿਲਾਂ ਕਿਸਾਨ ਵਿਚਾਰੇ, ਉਹ ਹੁਣ ਯਾਰ ਉਹ ਭੁੱਲ ਜਾਂਦਾ ਹੈ ਵੀ ਇਹ ਪੰਜਾਬ ਹੈ, ਇੱਥੇ ਉਹਦੀ ਚੱਲਣੀ ਨਹੀਂ। ਹੁਣ ਦੇਖੋ ਆਮ ਜਨਤਾ ਨੂੰ ਕਿੰਨਾ ਔਖਾ ਹੋ ਰਿਹਾ, ਕਿਸੇ ਨੇ ਆਫਿਸ ਜਾਣਾ, ਕਿਸੇ ਨੇ, ਕਿਉਂਕਿ ਗਰੀਬ ਬੰਦੇ ਨੂੰ ਤਾਂ ਇਹੀ ਹੁੰਦਾ ਵੀ ਮੈਂ ਸਵੇਰੇ ਡਿਊਟੀ ਜਾਵਾਂ ਤਾਂ ਮੇਰੇ ਘਰੇ ਰੋਟੀ ਪੱਕੂਗੀ। ਬਾਕੀ ਇੱਧਰ ਦੇਖ ਲਓ।
ਦੇਸੀ ਘੀ ਕੌਲੀ 'ਚ ਰੱਖਿਆ ਹੀ ਰਹਿ ਗਿਆ, ਲਾਇਆ ਹੈ ਹੀ ਨਹੀਂ।
ਕੋਈ ਗੱਲ ਨਹੀਂ, ਦੇਸੀ ਘੀ ਊਂ ਇੱਕ ਨਾਲ ਨਾਲ ਚਮਚਾ ਰੱਖ ਲਈ, ਖਾ ਲੈ।
ਯਾਰ ਨਹੀਂ ਆ ਦੇਸੀ ਘੀ ਚ ਵੀ ਨਾ ਹੁਣ ਮੈਂ ਬਰਫ ਵਾਲੇ ਖਾਨੇ ਤੋਂ ਥੱਲੇ ਵਾਲੇ ਚ ਰੱਖਿਆ ਸੀ, ਪਾਣੀ ਜਿਹਾ ਭਰ ਗਿਆ ਵਾ।
ਚੋਪੜ ਕੇ ਖਾ ਲਿਓ।
ਲਓ ਜੀ, ਕਹਿੰਦੇ ਦੇਸੀ ਘੀ ਨਾਲ ਮੱਕੀ ਦੀ ਰੋਟੀ, ਕਹਿੰਦੇ ਜਿਹਨੇ ਜਿਹਨੇ ਖਾਣੀ ਹੈ ਕਮੈਂਟ ਕਰ ਦਿਓ ਮੇਰੇ ਵੀਰੋ। ਓਹੋ, ਉਸਤਾਦ ਜੀ ਗਿਰ, ਉਸਤਾਦ ਜੀ ਗਿਰ ਗਏ,
ਪਾਕਿਸਤਾਨ ਢਹਿ ਗਿਆ। ਉਸਤਾਦ ਜੀ ਗਿਰ ਗਏ।
ਡੈਡੀ ਕਹਿੰਦਾ ਪਾਕਿਸਤਾਨ ਢਹਿ ਗਿਆ।
ਅੱਖਾਂ 'ਚ ਨਾ ਕੱਢਿਆ, ਸਿੱਧਾ ਕਰ ਦੂੰ ਮਾਰ ਕੇ ਚਾਟਾ।
ਹੈਂਗੇ ਹੋ ਗਈ। ਡੈਡੀ, ਡੈਡੀ ਨੂੰ ਹਿਲਾ ਲੋ ਕੇ ਦੇਖ ਲਓ, ਹੈਂਗੇ ਹੋ ਗਈ।
ਹੈ ਵੀ ਹੈ।
ਆ ਨਾ ਲਾਈ ਜਦੋਂ ਡੈਡੀ ਬੋਲਿਆ ਮਾਰ ਕੇ ਚਾਂਟਾ ਤੇ ਲੱਗੀ ਤੇ ਮੈਂ
ਕਿਆ
ਇਹਨੂੰ ਦੇਖ ਕੇ ਡੁੱਗੂ ਹੇਠਾਂ ਭੱਜ ਜੂ।
ਇੱਥੇ ਗਾਲਾਂ ਵਿੱਚ ਦੁਆਵਾਂ, ਫਿਰ ਕਿਉਂ ਨਾ ਮੈਂ ਚਾਵਾਂ,
ਗਾਲਾਂ ਵਿੱਚ ਦਵਾਵਾਂ ਪਰ ਕੁੜੀਆਂ ਨੂੰ ਨਹੀਂ ਨਾ।
ਮੇਰਾ ਦੇਸ਼ ਹੋਵੇ ਪੰਜਾਬ, ਮੇਰਾ ਦੇਸ਼ ਹੋਵੇ ਪੰਜਾਬ। ਤੇਰੇ ਕਹਿਣ ਦਾ ਭਾਵ ਮੁੰਡਿਆਂ ਨੂੰ ਬੋਲ ਸਕਦੇ ਹੈ। ਚੰਨੋ, ਕਿਹੜੇ ਗਾਣੇ ਤੇ ਰੀਲ ਬਣਾਉਣ ਨੂੰ ਕਿਹਾ ਸੀ ਤੂੰ?
ਹੈਂ?
ਕਿਹੜੇ ਗਾਣੇ ਤੇ ਰੀਲ ਬਣਾਉਣ ਨੂੰ ਕਿਹਾ ਸੀ ਤੂੰ? ਫੂਕ ਮਾਰ ਰਹੀ ਸੀ।
ਤੇਰੇ ਚੁੱਲ੍ਹੇ ਕੋਲ ਬਹਿਵਾਂ।
ਹਾਂ ਮਾਂ ਤੇਰੇ ਚੁੱਲ੍ਹੇ ਕੋਲ ਬਹਿ ਕੇ, ਚੁੱਲ੍ਹੇ ਵਿੱਚ ਭੂਕਣੇ ਨਾਲ ਫੂਕਾਂ ਮਾਰੀਆਂ ਦਾ, ਹਾਂ ਦੁਨੀਆ ਕਿੱਥੋਂ ਮੁੱਲ ਮੋੜ ਦੂ ਤੇਰੀਆਂ ਦਿੱਤੀਆਂ ਪਾਰੀਆਂ ਦਾ।
ਉਹਦੇ ਗਾਣੇ 'ਚ ਫੂਕਣੇ ਨਾਲ ਫੂਕਾਂ ਮਾਰੀਆਂ ਕਹਿੰਦਾ।
ਹੈਂ?
ਗਾਣੇ 'ਚ ਫੂਕਣੇ ਨਾਲ ਫੂਕਾਂ ਮਾਰੀਆਂ ਗਾ।
ਫੂਕਣਾ ਨਹੀਂ ਕਹਿੰਦਾ, ਭੂਕਣਾ ਕਹਿੰਦਾ ਯਾਰ।
ਫੂਕਣਾ ਕਹਿੰਦਾ। ਜੀਭ ਹਿਲਾ ਲਓ, ਹਿਲਾ ਲਓ, ਜੋ ਮਰਜ਼ੀ ਕਹੀ ਜਾਓ, ਸਾਡੇ ਲਈ ਤਾਂ ਫੂਕਣਾ ਹੀ ਹੈ।
ਭੂਕਣਾ ਹੁੰਦਾ ਏ, ਪਤਾ ਨਹੀਂ ਕਿਉਂ ਤੂੰ ਸਮਝ ਨਹੀਂ ਰਹੀ, ਭੂਕਣਾ ਹੁੰਦਾ ਏ। ਹਾਂ ਯਾਰ, ਭੂਕਣਾ ਏ।
ਫੂਕਣਾ ਹੈ।
ਇਹ ਗੱਲ ਪਿੱਛੇ ਆਪਣੀ ਲੜਾਈ ਹੋ ਸਕਦੀ ਹੈ, ਗੱਲ ਬਹੁਤ ਦੂਰ ਤੱਕ ਜਾ ਸਕਦੀ ਹੈ, ਭੂਕਣਾ ਹੁੰਦਾ।
ਹੋਈ ਜਾਵੇ, ਹੋਈ ਜਾਈ ਜਾਵੇ, ਕਿੰਨੀ ਦੂਰ ਚੱਲ ਜੂ, ਖਰੜ ਨਹੀਂ ਟੱਪਦੀ, ਕਿਉਂਕਿ ਮੋਦੀ ਨੇ ਪੈਟਰੋਲ ਪੰਪ ਬੰਦ ਕੀਤੇ ਆ।
ਚੱਲ ਠੀਕ ਆ, ਅੱਜ ਆ ਜਿਹੜੀ ਵੀਡੀਓ, ਆਹ ਵੀਡੀਓ ਤੋਂ ਬਾਅਦ ਆਹ ਵੀਡੀਓ 'ਚ ਕਮੈਂਟ ਕਰਕੇ ਦੱਸ ਦਿਓ ਬਾਈ, ਭੂਕਣਾ ਹੁੰਦਾ ਕਿ ਫੂਕਣਾ ਹੁੰਦਾ। ਕੰਪੀਟੀਸ਼ਨ ਹੋਊਗਾ, ਗੱਲ ਸੁਣ ਲੈ, ਗਿਣਤੀ ਕੀਤੀ ਜਾਊਗੀ, ਜੇ ਫੂਕਣਾ ਜ਼ਿਆਦਾ ਲਿਖੇ ਹੋਏ ਤਾਂ ਤੂੰ ਜਿੱਤੀ, ਠੀਕ ਹੈ, ਤਾਂ ਤੈਨੂੰ ਆਈਫੋਨ 15 ਮਿਲੂਗਾ।
ਮੇਰੇ ਵੀਡੀਓ ਵੀ ਲੱਗੇ ਆ। ਹਾਂ। ਮੈਨੂੰ ਨਹੀਂ ਚਾਹੀਦਾ।
ਚੱਲ ਇੱਕ ਸਮਾਰਟ ਵਾਚ ਦੇਵਾਂਗੇ ਆਪਣੇ ਆਪਣੇ ਉਹਨਾਂ ਨੂੰ, ਸਬਸਕ੍ਰਾਈਬਰਾਂ ਨੂੰ।
ਨਾ, ਉਹ ਵੀ ਨਹੀਂ ਚਾਹੀਦੀ। ਅੱਛਾ, ਹਾਂ।
ਹਾਂ, ਹਨਾ, ਉਹਨਾਂ ਦੀਆਂ ਪਰਚੀਆਂ ਪਾ ਕੇ ਜਿਹੜਾ ਲਿਖੂਗਾ ਫੂਕਣਾ ਜਾਂ ਭੂਕਣਾ, ਦੋਨਾਂ ਦੀਆਂ ਪਰਚੀਆਂ ਪਾਈਆਂ ਜਾਊਗੀਆਂ, ਨਾਮ ਲਿਖ ਕੇ।
ਹਾਂ। ਉਹ ਤੇਰਾ ਬੜਾ ਕਰਾਰਾ ਪੂਦਨਾ।
ਇੱਧਰ ਦੇਖੋ। ਹਾਂ ਹਾਂ, ਇਹ ਕਿਹੜੀ ਭਾਸ਼ਾ ਬੋਲਣ ਲੱਗ ਗਈ ਡੈਡੀ?
ਮੈਨੂੰ ਲੱਗਦੀ ਬੰਗਾਲੀ ਭਾਸ਼ਾ ਬੋਲਦੀ।
1 2 3 4 ਕਰਦੀ ਆ।
ਮੈਨੂੰ ਲੱਗਦਾ ਡੈਡੀ ਇਹਦੀ ਜੋ ਫਿਲਮ ਵਾਲਾ ਉਹ ਆ ਗਿਆ ਮਿਸਟਰ ਇੰਡੀਆ, ਇਹ ਗੈਪ ਹੋਣ ਦੀ ਪ੍ਰੈਕਟਿਸ ਕਰ ਰਹੀ ਹੁਣ।
ਹਾਂ, ਜਿਹੜੀ ਕਬੂਤਰਾਂ 'ਚ ਮਿੱਠਾ ਫੜਾਤੇ ਉਹਦੇ ਕਬੂਤਰ ਮੰਗਣੇ ਬੋਲਣ ਲੱਗ ਗਈ।
ਉਹਦੇ ਉਹਦੇ
ਹਾਂ, ਚਿੜੀ ਦੀਆਂ ਬਿੱਠਾਂ ਸੀ ਉਹ ਤਾਂ।
ਓਏ ਹੋਏ, ਇਹਨੂੰ ਚਿੜੀ ਦੀਆਂ ਬਿੱਠਾਂ ਖਵਾਤੀਆਂ, ਇਹ ਉੱਧਰ ਦੀ ਬੋਲਣ ਲੱਗੀ ਵੀ ਆ।
ਹਾਏ।
ਹਨਾ, ਸਮਝ ਲੱਗਦਾ ਨੀ ਕੀ ਕਹਿ ਰਹੀ, ਚੀ
ਠੀਕ ਹੈ।
ਬਾਈ ਐ ਹੁੰਦਾ, ਕਮੈਂਟ ਕਰਕੇ ਦੱਸੋ।
ਉਹਦੇ ਤੀ
chnno ਨੇ ਕਿਹਾ ਸੀ ਵੀ ਇਹਨੂੰ ਬਿੱਠ ਖਵਾਈ ਆ ਉਧਰ ਚਮਚਾ ਭਰ ਕੇ,
ਮੈਂ ਨਹੀਂ ਕਿਹਾ ਬਾਈ, ਮੈਂ ਨਹੀਂ ਕਿਹਾ, ਬੂਆ ਨੇ ਕਿਹਾ ਸੀ।
ਤੇ ਖਵਾਈ ਤਾਂ ਤੈਂ ਹੈ ਨਾ,
ਮੈਂ ਫਿਰ ਹੁਣ ਵੱਡਿਆਂ ਨੇ ਕਿਹਾ, ਮੋੜਨਾ ਥੋੜੀ ਸੀ।
ਵਿਚਾਰੀ ਨੂੰ ਮਿੱਠਾ ਖਵਾਤੀਆਂ। ਜਦ ਤੂੰ ਮੈਂ ਨਾ ਬੜੀ ਹੋਏਗੀ ਨਾ, ਉਦੋਂ ਤੈਨੂੰ ਦੱਸੂਗਾ ਮੈਂ।
ਇੰਨਾ ਸ਼ੁਕਰ ਹੈ ਤੇਰੀ ਵੀਡੀਓ ਨਹੀਂ ਬਣਾਈ, ਫਿਰ ਤੂੰ ਗਾਲਾਂ ਕੱਢਣੀਆਂ ਸੀ ਸਾਨੂੰ।
ਕਿਹਦੀ?
ਅਮਾਇਰਾ ਦੀ, ਅਮਾਇਰਾ ਨੇ ਗਾਲਾਂ ਕੱਢਣੀਆਂ ਸੀ ਵੀ ਐ ਕੀ ਕਰ।
ਵੈਸੇ ਬੋਲਣ ਲੱਗ ਗਈ ਹੈ ਨਾ। ਲੈ, ਇਹ ਤਕਨੀਕ ਇੰਡੀਆ ਵਾਲੇ ਨਿਆਣਿਆਂ ਕੋਲ ਹੀ ਹੈ ਨਾ ਡੈਡੀ, ਦੇਖ ਲੈ ਕਿਵੇਂ ਭਾਈ ਭੈਣ ਦਾ ਪਿਆਰ ਕਿੰਨਾ ਹੈ ਵਿਚਾਰਿਆਂ ਦਾ ਦੋਨਾਂ ਦਾ, ਦੇਖੀ ਹਾਏ
ਪਾਈ ਚੱਲ
ਵਿਚਾਰੇ ਉਹਨਾਂ ਦੇ ਮਾਂ ਪਿਓ ਹੈਗੇ ਆ, ਕਾਕਾ ਆ, ਘਰ ਪਰਿਵਾਰ ਆ, ਵਿਚਾਰਾ ਹੁੰਦਾ ਜਿਹਨਾਂ ਕੋਲ ਨਾ ਹੋਵੇ।
ਇੱਕ ਨੂੰ ਪਾਰ ਨਹੀਂ ਕਰਿਆ ਅੱਜ ਵੀ।
ਕਿੰਨਾ ਪਿਆਰ ਹੈ, ਇਹੀ ਜੋੜੀ ਬਣੀ ਰਵੇ ਇਹਨਾਂ ਦੀ, ਹਨਾ। ਚਲੋ ਰੋਟੀ ਗਈ ਬਣ ਤੇ ਹੁਣ ਖਾ ਪੀਨੇ ਰੋਟੀ, ਤੇ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ।
ਹੂੰ।
ਲਓ ਵੀ ਮਿੱਤਰੋ, ਬੁਰਕੀ ਤੋੜੀ ਮੱਕੀ ਦੀ, ਸਾਗ ਸਰੋਂ ਦਾ, ਪਨੀਰ ਦੇ, ਗਲਤ ਕਿਹਾ ਹੋ ਗਿਆ, ਬਰਗਰ ਪੀਜ਼ੇ ਫੇਲ ਹੈ ਮਿੱਤਰੋ। ਮੇਰੇ ਵਾਂਗੂ ਕਿਹਨੂੰ ਕਿਹਨੂੰ ਮੱਕੀ ਦੀ ਰੋਟੀ ਤੇ ਸਾਗ ਪਸੰਦ ਹੈ, ਦੱਸਿਓ।
ਮੈਨੂੰ ਪਹਿਲੇ ਨੰਬਰ ਤੇ ਤਾਂ ਮੈਂ ਹੀ ਆ। ਹਾਏ, ਇਹਦੇ ਭੂਪਣੇ ਫੁੱਲ ਰਹੇ ਨੋਜੀ ਨਾਲ।
ਆਹ ਨਾ ਰਿਕਾਰਡ ਕਰ ਬਣਾ ਦੇ। ਹਾਂ ਜੀ ਡੁੱਗੂ ਜੀ, ਮੈਂ ਸੁਣਿਆ ਤੁਸੀਂ ਰੋਟੀ ਨਹੀਂ ਖਾਂਦੇ। ਰੋਟੀ ਕਿੱਥੋਂ ਖਾਣੀ ਹੈ ਜਦੋਂ ਪੈਡੀਗਰੀਆਂ ਤੇ ਗਿੱਜੇ ਹੋਈਏ, ਹਨਾ। ਉਰਿਆ ਖੜ ਜਾ, ਚੱਲ ਥੱਲੇ, ਚੱਲ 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 ਚੱਲ। ਰੋਟੀ ਕਿੱਥੋਂ ਖਾਣੀ ਹੈ ਜਦੋਂ ਪੈਡੀਗਰੀਆਂ ਐ ਨੱਚ ਕੇ ਨਾ ਦਿਖਾ ਮੈਨੂੰ। ਹੁਣੀ ਤੇਰੇ ਗਲ ਮਾ ਪਟਾ ਪਾ ਕੇ ਮੈਂ ਬਾਂਦਰੀ ਵਾਲਾ ਡਾਂਸ ਨਾ ਕਰਾਵਾਂ। ਚੱਲ ਨੱਚ ਕੇ ਦਿਖਾ। ਆਓ ਟਿੰਗਲਿੰਗ, ਓ ਟਿੰਗਲਿੰਗ, ਹੈਂ, ਉਹ ਨੱਚਣ ਲੱਗ ਗਈ ਇਹ ਵੀ। ਚੱਲ ਡਮਰੂ ਲੈ ਕੇ ਆਉਣਾ ਇੱਕ ਮੈਂ, ਆਪਾਂ ਦੋਨੋਂ ਨਿਕਲ ਜਾ ਕਰਾਂਗੇ, ਦਿਹਾੜੀ ਪਾ ਕੇ ਘਰੇ ਆਇਆ ਕਰਾਂਗੇ, ਠੀਕ ਹੈ?
ਆ ਯਾਰ, ਮੈਂ ਲੜ ਗਿਆ, ਮੈਂ ਲੜ ਗਿਆ।
ਚੱਲੀਏ?
ਮੈਂ ਨਹੀਂ ਜਾਂਦੀ ਕਿਤੇ ਵੀ।
ਕਿਉਂ ਨਹੀਂ ਜਾਣਾ? ਰੋਟੀ ਨਹੀਂ ਖਾਣੀ?
ਤੇ ਫੇਰ ਮੈਂ ਕੀ ਕਰਾਂ? ਕੰਮ ਕਰੋ, ਕਮਾਓ, ਮੈਨੂੰ ਵੀ ਰੋਟੀ ਖਵਾਓ, ਆਪ ਵੀ ਖਾਓ। ਹਾਂ, ਇੱਕ ਤਾਂ ਮਾਊ ਬਹੁਤ ਲੜਦੇ ਮੇਰੇ।
ਤੇਰੇ ਮਾਊ ਹਟਾ ਦੂੰ ਮੈਂ।
ਤੂੰ ਪਹਿਲਾਂ ਆਪਣੇ ਮਾਊ ਹਟਾ ਲੈ, ਮੇਰੇ ਬਾਅਦ ਚ ਹਟਾਈ। ਜਾਂਦਾ ਨਹੀਂ ਇੱਥੋਂ।
ਚੱਲ ਮੈਂ ਚੱਲਿਆ, ਬਾਏ। ਲੋ ਜੀ, ਗੱਭਰੂ ਜੀ ਚਾਹ ਬਣਾ ਕੇ ਲਿਆਏ ਆ। ਗੱਭਰੂ ਜੀ ਥੋੜਾ ਇੱਧਰ ਨੂੰ ਆਓ, ਲਾਈਟ ਜੀ ਮੈਨੂੰ ਉਹ।
ਚਲੋ।
ਮਿੱਠਾ ਇੱਕ ਤਾਂ ਡੈਡੀ ਨੇ ਇੰਨਾ ਪਾਤਾ।
ਲੈ ਮਿੱਠਾ ਡੈਡੀ ਪਤਾ ਕਿੰਨੀ ਸਵਾਦ ਚਾਹ ਬਣਾ ਕੇ ਲਿਆਇਆ। chnno ਐ ਨਹੀਂ ਕਰਨਾ, ਇੱਕ ਤਾਂ ਡੈਡੀ ਵਿਚਾਰਾ ਚਾਹ ਬਣਾ ਕੇ ਲਿਆਇਆ, ਉੱਤੋਂ ਤੂੰ ਐ ਕਰ ਰਹੀ ਐ। ਮੇਰਾ ਘੋਗਾ ਚਿੱਤ ਜੀ ਵੀ ਸੁੱਤੇ ਪਏ ਨੇ, ਉਧਰ ਵੀ ਸੁੱਤੇ ਪਏ ਨੇ, ਉਧਰ ਉਸਤਾਦ ਜੀ ਉਹ ਦੇਖੋ ਉਧਰ ਝੂਲੇ ਤੇ ਪੈ ਗਏ।
ਕੋਕਾ ਜਿੱਤ।
ਤੇ
ਆ ਗਿਆ ਮੋਦੀ।
पूरे देश में ध्यान से सुनिए।
1 ਜਨਵਰੀ 2024 ਨੂੰ ਵੱਡੇ ਕਾਨੂੰਨ ਬਣਨ ਜਾ ਰਹੇ ਆ, ਉਹ ਲਾਗੂ ਹੋਣਗੇ ਜੀ ਸਾਰੇ ਭਾਰਤ ਦੇ ਵਿੱਚ।
ਬਾਈ ਜੀ ਬੰਦ ਕਰ ਇਹਨੂੰ, ਬੰਦ ਕਰ, ਇਹਦੀਆਂ ਗੱਲਾਂ ਬਾਤਾਂ ਮੈਂ ਦੱਸਦਾ ਏ ਇਹ ਕਿਆ ਗੁੱਲ ਖਿਲਾ ਰਿਹਾ। ਬਾਈ ਜੀ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਜ਼ਿੰਦਗੀ 'ਚ ਜਿੱਦਾਂ ਮੋਦੀ ਆਇਆ ਨਾ, ਮੈਂ ਇਹਨੂੰ ਬੜਾ ਚੰਗਾ ਇਨਸਾਨ ਸਮਝਦਾ ਸੀ।
ਗੋਲੀ ਖਿਲਾ ਰਿਹਾ।
ਪਹਿਲਾਂ ਇਹਨੇ ਕਿਸਾਨਾਂ ਨੂੰ ਵਿਚਾਰਿਆਂ ਨੂੰ ਹੈ ਨਾ ਉਹ ਛੁਪਾ ਕੇ ਰੱਖਿਆ ਵੀ ਬਿੱਲ ਰੱਦ ਵੀ ਕਰ, ਇਹਨੂੰ ਪਤਾ ਨਾਲੇ ਵੀ ਅਸੀਂ ਪੰਜਾਬੀ ਹੁੰਦੇ ਹਾਂ ਵੀ ਕਰ ਇਹਨੇ ਆ ਵੀ ਦੇਣੇ ਆ। ਦੇਖੋ ਇਸ ਚੀਜ਼ ਨਾਲ ਪਤਾ ਕਿਆ ਚੱਕਰ ਹੈ, ਆਮ ਜਨਤਾ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ। ਹੁਣ ਦੇਖੋ ਡੀਜ਼ਲ ਪੈਟਰੋਲ ਕਰਕੇ ਹੈ ਨਾ ਕਿੰਨੇ ਲਾਈਨਾਂ ਲੱਗੀ ਹੋਈਆਂ ਪੈਟਰੋਲ ਪੰਪਾਂ 'ਤੇ, ਤੁਸੀਂ ਦੇਖ ਸਕਦੇ ਹੋ ਨਾ ਕਿਹੜੇ ਕਿਹੜੇ ਪਿੰਡ 'ਚ ਪੈਟਰੋਲ ਖਤਮ ਹੋ ਗਿਆ, ਜ਼ਰੂਰ ਤੁਸੀਂ ਵੀ ਕਮੈਂਟ ਕਰਕੇ ਦੱਸਿਓ। ਆ ਮੈਂ ਦੇਖ ਕੇ ਆਇਆ ਵੀ ਲੋਕ ਵਿਚਾਰੇ ਹੈ ਨਾ ਕਈ ਡਿਊਟੀਆਂ ਵਾਲੇ, ਜਮੈਟੋ 'ਚ ਮੁੰਡੇ ਕੁੜੀਆਂ ਜਿਹੜੇ ਕੰਮ ਕਰਦੇ ਆ ਵਿਚਾਰੇ ਹੈ ਨਾ, ਜਿਨ੍ਹਾਂ ਨੇ ਰੋਜ਼ ਕਮਾਉਣਾ ਉਹੀ ਖਾਣਾ, ਉਹਨਾਂ ਦਾ ਕਿੰਨਾ ਬੁਰਾ ਹਾਲ ਹੋ ਰਿਹਾ। ਇਹ ਪਤਾ ਨਹੀਂ ਕੀ ਸੋਚ ਕੇ ਕਾਨੂੰਨ ਜਿਵੇਂ ਹੈ ਨਾ ਮੈਂ
ਖਾਸ ਕਰ ਜਿਹੜੇ ਕੈਬ ਚਲਾਉਂਦੇ, ਜਿੱਦਾਂ ਕਿ ਹੁਣ ਤੁਸੀਂ।
ਹਾਂ ਮੰਨ ਲਓ ਹੁਣ ਅਸੀਂ ਹੋ ਗਏ ਕੈਬ ਜਿਹੜੇ ਚਲਾਉਂਦੇ ਆ ਮੁੰਡੇ ਮੇਰੇ ਵਰਗੇ ਵਿਚਾਰੇ ਰੋਜ਼ ਦੀ ਦਿਹਾੜੀ ਕਮਾਉਣੀ ਯਾਰ ਜਿਹਨੇ, ਅਤੇ ਉੱਤੋਂ ਹੁਣ ਇਸ ਚੀਜ਼ ਦੇ ਨੁਕਸਾਨ ਤੁਹਾਨੂੰ ਦੱਸਦਾ ਮੈਂ ਕਿਆ ਏ। ਦੇਖੋ ਟਰੱਕ ਵਾਲੇ ਵੀਰ ਆਪਣੀ ਜਗ੍ਹਾ ਬਿਲਕੁਲ ਸਹੀ ਹੈ ਯਾਰ, ਦੇਖੋ ਉਹਨਾਂ ਦੀ ਵੀ ਗਲਤੀ ਨਹੀਂ ਹੁੰਦੀ, 10-15 ਹਜ਼ਾਰ 20,000 ਤਨਖਾਹ ਹੋ ਸਕਦੀ ਹੈ ਉਹਨਾਂ ਦੀ। ਮੰਨ ਲਓ ਵੀ ਗਲਤੀ ਉਹ ਕਿਸੇ ਹੋਰ ਦੀ ਹੋਵੇ, 10 ਲੱਖ ਰੁਪਏ ਕੌਣ ਦਊਗਾ ਯਾਰ ਹੈ ਨਾ, ਸਜ਼ਾ ਕੱਟੂਗਾ, ਉਹਨਾਂ ਦੀ ਵੀ ਗਲਤੀ ਨਹੀਂ ਹੋ ਸਕਦੀ ਹੈ ਨਾ। ਅਤੇ ਮਿੰਟ ਲਾਇਆ ਕਾਨੂੰਨ ਲਾਉਣ ਨੂੰ ਹੈ ਨਾ, ਨਾਲੇ ਪਤਾ ਹੈ ਵੀ ਡਰਾਈਵਰ ਵੀਰਾਂ ਦੇ ਕਰਕੇ ਸਾਰਾ ਪੰਜਾਬ 'ਚ, ਸਾਰੇ ਮੰਨ ਲਓ ਵੀ ਸਾਰੀ ਪੂਰੇ ਵਰਲਡ 'ਚ ਡਰਾਈਵਰ ਵੀਰਾਂ ਕਰਕੇ ਹੈ ਨਾ ਕਈਆਂ ਨੂੰ ਰੋਟੀ, ਆਪਾਂ ਨੂੰ ਰੋਟੀ ਜਿਹੜੀ ਡਰਾਈਵਰ ਵੀਰਾਂ ਕਰਕੇ ਹੈ ਨਾ ਪਹੁੰਚਦੀ ਹੁੰਦੀ ਹੈ। ਸਬਜ਼ੀਆਂ ਸੁਬਜ਼ੀਆਂ ਦੇ ਰੇਟ ਦੇਖਿਓ ਹੁਣ ਕਿੰਨੇ ਹਾਈ ਹੋ ਜਾਂਦੇ ਆ, ਫਰੂਟਾਂ ਦੇ, ਕਿਉਂਕਿ ਤੁਹਾਨੂੰ ਪਤਾ ਹੁਣ ਪੈਟਰੋਲ ਪੰਪ ਕਾਹਤੋਂ, ਤੇਲ ਕਾਹਤੋਂ ਖਤਮ ਹੋ ਗਿਆ, ਕਿਉਂਕਿ ਡਰਾਈਵਰ ਵੀਰਾਂ ਨੇ ਜੋ ਕਰਿਆ ਸਹੀ ਕਰਿਆ ਯਾਰ। ਇਹ ਸਰਕਾਰ ਨੂੰ ਚਾਹੀਦਾ ਵੀ ਫਟਾਫਟ ਇਹਦਾ ਫੈਸਲਾ ਕੀਤਾ ਜਾਵੇ ਹੈ ਨਾ, ਇਹ ਹਟਾਏ ਜਾਣ ਕਾਨੂੰਨ। ਅਤੇ ਆਮ ਜਨਤਾ ਪਰੇਸ਼ਾਨ ਹੋ ਰਹੀ ਹੈ, ਪਰ ਡਰਾਈਵਰ ਵੀਰ ਵੀ ਆਪਣੀ ਜਗ੍ਹਾ ਸਹੀ ਹੈ ਯਾਰ। ਕੱਲ੍ਹ ਨੂੰ ਹੈ ਨਾ ਜੇ ਇਕਜੁੱਟ ਨਹੀਂ ਹੋਏ, ਅੱਜ ਨਹੀਂ ਉਹ ਹੜਤਾਲ ਕਰਨਗੇ ਤਾਂ ਫਿਰ ਯਾਰ ਉਹ ਮਾਰੇ ਜਾਣਗੇ ਵਿਚਾਰੇ।
ਦੇਖੋ, ਮੋਦੀ ਨੇ ਪਹਿਲਾਂ ਕੀ ਕੀਤਾ ਸੀਗਾ? ਪਹਿਲਾਂ ਨੋਟਬੰਦੀ ਦਾ ਹਨਾ ਇੰਨਾ ਕੰਮ ਚਲਾਇਆ, ਲੋਕਾਂ ਦੇ ਵਿਚਾਰਿਆਂ ਦੇ ਜਿਹਨਾਂ ਦੇ ਵਿਆਹ ਧਰੇ ਸੀ, ਉਹਨਾਂ ਦੇ ਕਿਆ ਕੁਛ ਨਹੀਂ ਇਹਨੇ ਵਿੱਚ ਉਹ ਕੀਤਾ।
ਪਤਾ ਨਹੀਂ ਰਾਤੋਂ ਰਾਤ ਉੱਠ ਕੇ ਕਿਵੇਂ ਇਹਦੇ ਕੁਝ ਲੜ ਜਾਂਦਾ, ਜਦੀ ਸਵੇਰੇ ਉੱਠ ਕੇ ਕਹਿ ਦਿੰਦਾ ਏ ਭਾਈਓ ਔਰ ਬਹਿਨੋ, ਮਿੰਟ ਲਾਉਂਦਾ ਭਾਸ਼ਣ ਜਾਂ ਦੇਣ ਨੂੰ ਵੀ।
ਫਿਰ ਉਸ ਤੋਂ ਬਾਅਦ ਲੋਕਡਾਊਨ, ਫਿਰ ਲੋਕਡਾਊਨ ਆ ਗਿਆ, ਠੀਕ ਆ।
ਕੋਈ ਬੰਦਿਆਂ ਵਾਲੀ ਗੱਲ ਕਰ ਯਾਰ ਤੂੰ ਹੈ ਨਾ, ਕੋਈ ਚੱਜ ਦਾ ਕੰਮ ਕਰ ਲੈ, ਤੈਨੂੰ ਲੋਕ ਚੁਣਦੇ ਆ ਹੈ ਨਾ, ਤੂੰ ਉਹਨਾਂ ਦੇ ਹਿੱਤ ਦੀ ਗੱਲ ਕਰ, ਉਹਨਾਂ ਦੇ ਹੱਕ ਦੀ ਗੱਲ ਕਰ, ਤਾਂ ਤੂੰ ਹਰ ਵਾਰੀ ਬਣੇਗਾ ਜੇ ਚੱਜ ਦਾ ਕੰਮ ਕਰੇਗਾ। ਮੈਨੂੰ ਤਾਂ ਲੱਗਦਾ ਵੀ ਹੁਣ ਤੇਰੀ ਸਰਕਾਰ ਆ ਜਾਊਗੀ ਜਿਸ ਹਿਸਾਬ ਨਾਲ ਤੂੰ ਕਰਦਾ ਕੰਮ ਇਹੋ ਜਿਹੇ ਹੈ ਨਾ। ਯਾਰ ਸਾਰੇ ਜਣੇ ਸਾਥ ਦਿਓ ਡਰਾਈਵਰ ਵੀਰਾਂ ਦਾ।
ਕਰਦਾ ਪੰਜਾਬ ਦੇ ਨਾਲ ਹੀ ਆ ਉਹ, ਜਦੋਂ ਮੀਂਹ ਪਏ ਕਿੰਨੇ ਹੜ੍ਹ ਹੁੜ ਪੰਜਾਬ 'ਚ, ਕੀ ਕੁਛ ਨਹੀਂ ਹੋਇਆ ਹਨਾ। ਉਦੋਂ ਨੇ ਕੋਈ ਮਤਲਬ ਕਿ ਸੋਲੂਸ਼ਨ ਨਹੀਂ ਕੱਢਿਆ, ਪੰਜਾਬ ਨੇ ਖੁਦ ਆਪਣੀ ਹੈਲਪ ਕੀਤੀ।
ਬਾਈ ਆਪਾਂ ਤਾਂ ਡਰਾਈਵਰ ਵੀਰਾਂ ਦੇ ਨਾਲ ਹੈ, ਹਨਾ, ਡਰਾਈਵਰ ਏਕਤਾ ਜਿੰਦਾਬਾਦ। ਤੁਸੀਂ ਵੀ ਸਾਰੇ ਜਣੇ ਹਨਾ ਸਾਥ ਦਿਓ, ਉਹਨਾਂ ਦੀ ਗਲਤੀ ਨਹੀਂ ਹੈ। ਆਮ ਜਨਤਾ ਕਈ ਉਹਨਾਂ ਨੂੰ ਬੋਲ ਰਹੇ ਆ ਮਾੜਾ ਚੰਗਾ ਵੀ ਇੱਦਾਂ ਔਖਾ ਆਮ ਜਨਤਾ ਨੂੰ ਹੋ ਰਿਹਾ।
ਯਾਰ ਹੁਣ ਲੋਕਾਂ ਦੀ ਵੀ ਗਲਤੀ ਆ, ਅੰਨੇ ਵਾਹ ਚੱਲਦੇ ਆ।
ਹੁਣ ਆਮ ਜਨਤਾ ਨੂੰ ਇਹ ਕਹਿਣਾ ਚਾਹੂੰਗਾ ਮੈਂ ਵੀ ਕੱਲ੍ਹ ਨੂੰ ਤੁਸੀਂ ਦੱਸੋ ਵੀ ਉਹ ਬੰਦੇ ਮਾਰੇ ਜਾ ਰਹੇ ਆ ਕਿ ਨਹੀਂ, ਉਹਨਾਂ ਕਰਕੇ ਹੀ ਆਪਣਾ ਕਿੰਨਾ ਕਾਰੋਬਾਰ ਚੱਲਦਾ ਹੈ ਡਰਾਈਵਰ ਵੀਰਾਂ ਕਰਕੇ।
ਸਬਜ਼ੀਆਂ ਮਹਿੰਗੀਆਂ ਹੋ ਜਾਣੀਆਂ ਹੁਣ ਦੇਖੀ।
ਬਹੁਤ ਕੁਛ ਹੈ ਇਹ, ਬਸ ਐਤਕੀ ਲਾਸਟ ਵਾਰੀ ਹੈ ਮੋਦੀ ਦੀ। ਹਾਂ, ਬਾਕੀ ਤੁਸੀਂ ਆਪਣੀ ਰਾਏ ਜ਼ਰੂਰ ਦੱਸਿਓ ਅਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।